ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health herbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਲੱਗੇ ਸੀਗੇ ਜੀ ਦੁੱਧ ਰੜਕਣ ਵਾਸਤੇ, ਤੇ ਮੈਂ ਆਖਿਆ ਚਲੋ ਨਾਲੇ ਦੁੱਧ ਰੜਕ ਲਈਏ ਤੇ ਨਾਲੇ ਭਾਈ ਨਾਲ ਨਾਲ ਤੁਹਾਡੇ ਨਾਲ ਚਾਰ ਗੱਲਾਂ ਵੀ ਕਰ ਲਈਏ, ਹਨਾ। ਇਹੋ ਜਿਹਾ ਹੀ ਟਾਈਮ ਮਿਲਦਾ ਗੱਲਾਂ ਕਰਨ ਦਾ, ਤੇ ਫਿਰ ਐਂ ਹੋ ਜਾਂਦਾ ਵੀ ਚਲੋ ਸਾਰੇ ਕੰਮ ਹੀ ਹੋ ਜਾਣਗੇ। ਆਪਾਂ ਨੇ ਕੀ ਕੀਤਾ ਜੀ, ਆਪਾਂ ਰੱਖਦੇ ਹੁੰਦੇ ਹਾਂ ਮਲਾਈ ਇਕੱਠੀ ਕਰਕੇ। ਮੈਂ 3 ਕੁ ਦਿਨਾਂ ਦੀ ਮਲਾਈ ਦਾ ਰਿੜਕਦੀ ਹੁੰਦੀ ਹਾਂ। ਇਹ 3 ਕੁ ਦਿਨਾਂ ਦੀ ਮਲਾਈ ਸੀ, ਫਰਿੱਜ 'ਚ ਰੱਖ ਦਈਦੀ, ਉਹ ਜੰਮ ਜਾਂਦੀ ਹੈ, ਖੱਟੀ ਨਹੀਂ ਹੁੰਦੀ। ਜਾਣੀ ਕਿ ਅਗਰ ਆਪਾਂ ਜ਼ਿਆਦਾ ਦਿਨਾਂ ਦੀ ਇਕੱਠੀ ਕਰਦੇ ਹਾਂ ਨਾ, ਤੇ ਫਿਰ ਉਹਦੇ 'ਚੋਂ ਘਿਓ 'ਚੋਂ ਵੀ ਮੁਸ਼ਕ ਜਿਹੀ ਮਾਰਨ ਲੱਗ ਜਾਂਦੀ ਹੈ। ਜਾਣੀ 3 ਕੁ ਦਿਨਾਂ ਦੀ ਵਧੀਆ, ਇਹਦੇ ਵਿੱਚ ਦੁੱਧ ਦੱਧ ਹੈ ਨਹੀਂ ਗਾ, ਮੈਂ ਉੱਤੋਂ ਹੀ ਲਾਹ ਲੈਂਦੀ ਹੁੰਦੀ ਹਾਂ, ਉਵੇਂ ਉਹ ਚੱਕ ਲੈਂਦੀ ਹੁੰਦੀ ਉਹਦੀ ਪਰਤ ਜਿਹੀ ਬਣੀ ਵੀ। ਤੇ ਇਹਦੇ ਵਿੱਚ ਉਹ ਦੁੱਧ ਹੈ ਨਹੀਂ ਗਾ ਤੇ ਇਹਦਾ ਘਿਓ ਵੀ ਸੌਖਾ ਆਉਂਦਾ। ਇਹ ਤਾਂ ਆਪਾਂ ਲੱਗੇ ਸੀਗੇ ਜੀ ਮਧਾਣੀ ਨਾਲ ਰਿੜਕਣ, ਤੇ ਵੈਸੇ ਆਪਾਂ ਹੱਥ ਨਾਲ ਉੱਦਾਂ ਵੀ ਘਿਓ ਕੱਢ ਲਈਦਾ ਹੈਗਾ ਇਹਦੇ ਵਿੱਚੋਂ। ਜਦੋਂ ਮਲਾਈ ਇਹ ਦੁੱਧ ਨਾ ਹੋਵੇ ਨਾ ਵਿੱਚ, ਤਾਂ ਬੜਾ ਸੌਖਾ ਨਿਕਲ ਜਾਂਦਾ। ਆਪਾਂ ਕੀ ਕਰਨਾ ਜੀ, ਇਹ ਮਲਾਈ ਇਕੱਠੀ ਕਰਕੇ ਆਪਾਂ ਥੋੜ੍ਹਾ ਜਿਹਾ ਇਹਨੂੰ ਮੰਨ ਲਓ ਵੀ ਥੋੜ੍ਹਾ ਜਿਹਾ ਗਰਮ ਕਰ ਲੈਣਾ ਹੈਗਾ, ਥੋੜ੍ਹਾ ਜਿਹਾ, ਜਾਣੀ ਕਿ ਇਹਨੂੰ ਜਮਾਉਣਾ ਹੁਣ ਦਹੀਂ ਪਾ ਕੇ, ਕਿਉਂਕਿ ਜਿੰਨਾ ਚਿਰ ਆਪਾਂ ਇਹਨੂੰ ਜਮਾਉਂਦੇ ਨਹੀਂ ਨਾ, ਉਨਾ ਚਿਰ ਇਹ ਵਧੀਆ ਨਹੀਂ ਬਣਦਾ ਹੈਗਾ, ਜਾਣੀ ਕਿ ਘਿਓ ਨਹੀਂ ਤਿਆਰ ਹੁੰਦਾ। ਮਤਲਬ ਮੱਖਣੀ ਤਿਆਰ ਹੋ ਜਾਂਦੀ ਹੈ, ਘਿਓ ਨਹੀਂ ਤਿਆਰ ਹੁੰਦਾ, ਨਹੀਂ ਤਾਂ ਮਿੱਠਾਪਣ ਰਹਿੰਦਾ ਇਹਦੇ ਵਿੱਚ, ਘਿਓ ਦਾ ਜਿਹੜਾ ਅਸਲੀ ਟੇਸਟ ਆ ਉਹ ਨਹੀਂ ਆਉਂਦਾ ਅਗਰ ਆਪਾਂ ਕੱਲੀ ਮਲਾਈ ਨੂੰ ਰਿੜਕਦੇ ਹਾਂ। ਇਸ ਗੱਲ ਦਾ ਕੁੜੀਓ ਧਿਆਨ ਰੱਖਿਆ ਕਰੋ ਭਾਈ, ਕੱਲੀ ਮਲਾਈ ਨੂੰ ਰਿੜਕ ਕੇ ਘਿਓ ਨਾ ਕੱਢਿਆ ਕਰੋ, ਠੀਕ ਹੈ। ਉਹ ਕਰੀਮੀ ਜਿਹਾ ਬਣ ਜਾਂਦਾ, ਜਾਣੀ ਕਿ ਘਿਓ ਨਹੀਂ ਬਣਦਾ। ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਇਹਦੇ ਵਿੱਚ ਪਾਤੀ ਦਹੀਂ। ਦਹੀਂ ਪਾ ਕੇ ਇਹਨੂੰ ਆਪਾਂ ਹਿਲਾ ਕੇ ਚੰਗੀ ਤਰ੍ਹਾਂ ਤੇ ਇਹਨੂੰ ਰੱਖ ਦੇਣਾ ਹੈਗਾ, ਠੀਕ ਹੈ। ਇਹਨੂੰ ਆਪਾਂ ਜਮਾ ਦੇਣਾ, ਸਾਰੀ ਰਾਤ ਇਹ ਪਿਆ ਰਹੂਗਾ, ਇਹਦੇ ਵਿੱਚ ਖੱਟਾਪਨ ਆਊਗਾ। ਖੱਟਾਪਨ ਆਉਣ ਤੋਂ ਬਾਅਦ ਹੀ ਇਹਦੇ 'ਚ ਮਤਲਬ ਕਿ ਰਿੜਕਣ ਦੀ ਲੱਜਤ ਆਉਂਦੀ ਹੈਗੀ ਹੈ, ਨਹੀਂ ਤਾਂ ਨਾ ਇਹ ਹੋਰ ਹੀ ਬਣ ਜਾਂਦਾ, ਜਿਵੇਂ ਆਪਾਂ ਕਰੀਮਾਂ ਲੈ ਕੇ ਆਉਂਦੇ ਹਾਂ, ਹੈ ਨਾ, ਬਟਰ ਕਰੀਮ ਜਿਹੀ ਹੁੰਦੀ ਹੈ ਨਾ ਜਿਹੜੀ, ਉਹ ਬਣ ਜਾਂਦਾ ਫਿਰ ਇਹ। ਆਹ ਦੇਖੋ ਜੀ, ਆਪਾਂ ਹੁਣ ਗਰਮ ਕਰਕੇ ਇਹਨੂੰ ਕਰ ਦਿੱਤਾ ਢੱਕ ਢੱਕ ਕੇ ਆਪਾਂ ਰੱਖ ਦਿਓ ਪਾਸੇ। ਪਾਸੇ ਰੱਖ ਕੇ ਆਪਾਂ ਇਹਨੂੰ, ਇਹ ਸਾਰੀ ਰਾਤ ਪਿਆ ਰਹੂਗਾ, ਇਹਨੇ ਖਟਾਸ ਫੜ ਆਉਣੀ ਹੈਗੀ ਹੈ, ਠੀਕ ਹੈ। ਆਹ ਲਓ ਜੀ, ਹੁਣ ਆਪਾਂ ਇਹਨੂੰ ਦੇਖਦੇ ਹਾਂ ਵੀ ਇਹ ਸਾਰੀ ਰਾਤ ਦੇ ਵਿੱਚ ਇਹਦਾ ਕੀ ਬਣ ਗਿਆ। ਆਹ ਦੇਖੋ ਜੰਮ ਗਿਆ। ਇਹਦੇ ਘਿਓ ਉੱਪਰ ਕਿਉਂ ਆਇਆ ਪਿਆ? ਕਿਉਂਕਿ ਇਹਦੇ ਵਿੱਚ ਦੁੱਧ ਹੈ ਨਹੀਂ ਸੀਗਾ, ਇਸ ਕਰਕੇ ਜਿਹੜਾ ਆਪਾਂ ਗਰਮ ਕੀਤਾ ਸੀ ਨਾ, ਇਹ ਘਿਓ ਆ ਗਿਆ। ਗਰਮ ਕੀਤਾ ਵੀ ਬਣ ਜਾਂਦਾ, ਪਰ ਇਹ ਸੜ ਜਾਂਦਾ। ਇਹਨੂੰ ਇਸ ਤਰ੍ਹਾਂ ਆਪਾਂ ਘਿਓ ਨਹੀਂ ਕੱਢਣਾ ਹੈਗਾ, ਆਪਾਂ ਇਹਦੀ ਮੱਖਣੀ ਬਣਾਉਣੀ ਹੈਗੀ ਹੈ, ਠੀਕ ਹੈ ਜੀ। ਇਹਦੀ ਆਪਾਂ ਮੱਖਣੀ ਬਣਾਉਣੀ ਆ। ਆਪਾਂ ਇਹਨੂੰ ਕੀ ਕਰਨਾ, ਮਧਾਣੀ ਚੱਕੋ। ਮੇਰੇ ਕੋਲੇ ਮਤਲਬ ਕਿ ਛੋਟਾ ਜਿਹਾ ਹੀ ਮੈਂ ਸੈੱਟ ਹੀ ਲੈ ਕੇ ਆਂਦਾ ਸੀਗਾ, ਰੂਮੀ ਸਾਹਿਬ ਗੁਰਦੁਆਰਾ ਸਾਹਿਬ ਗਈ ਸੀ, ਉੱਥੋਂ ਲੈ ਕੇ ਆਂਦਾ ਸੀ ਇਹ। ਉੱਥੇ ਬਹੁਤ ਸੋਹਣੇ ਮਿਲਦੇ ਆ ਜੀ ਰੂਮੀ ਸਾਹਿਬ, ਆਪਾਂ ਭੁੱਚੋ ਮੰਡੀ ਰੂਮੀ ਸਾਹਿਬ ਗੁਰਦੁਆਰਾ ਸਾਹਿਬ ਜਾਈਏ ਨਾ, ਉੱਥੋਂ ਬਹੁਤ ਸੋਹਣੇ ਮਿਲਦੇ ਨੇ। ਵੱਡਾ ਸਾਰਾ ਇਹਦੇ ਨਾਲ ਗੜਬਾ ਹੁੰਦਾ ਤੇ ਉੱਤੇ ਮਧਾਣੀ, ਇਹ ਸੈੱਟ ਹੀ ਮਿਲ ਜਾਂਦਾ ਹੈਗਾ। ਆਹ ਦੇਖੋ ਜੀ ਤੁਸੀਂ, ਮੈਂ ਉੱਥੋਂ ਲੈ ਕੇ ਆਈ ਸੀ। ਤੇ ਆਹ ਦੇਖੋ ਤੁਸੀਂ, ਇਹਨੂੰ ਆਪਾਂ ਹੁਣ ਰਿੜਕਣ ਲੱਗ ਗਿਆ, ਦੇਖੋ ਤਿਆਰ ਹੋਣ ਲੱਗ ਗਿਆ। ਇਹ 'ਚ ਦੋ ਕੁ ਗੇੜੇ ਆਉਣਗੇ, ਮੱਖਣੀ ਬਣ ਜਾਣੀ ਇਹਨੇ, ਹੈ ਨਾ। ਤੇ ਇਹਦੇ ਵਿੱਚ ਆ ਨਾ ਆਪਾਂ ਇਹਨੂੰ ਗਰਮ ਹੈ ਥੋੜ੍ਹੀ ਜਿਹੀ ਇਹ, ਕਿਉਂਕਿ ਹੁਣ ਗਰਮੀ ਦੇ ਦਿਨ ਆ ਗਏ, ਤੇ ਆਪਾਂ ਇਹਨੂੰ ਠੰਡਾ ਕਰਨ ਵਾਸਤੇ ਕੀ ਪਾਉਣਾ ਹੈਗਾ, ਉਹ ਤੁਹਾਨੂੰ ਮੈਂ ਸਾਰਾ ਕੁਝ ਦਿਖਾਉਂਗੀ ਵੀ ਆਪਾਂ ਇਹਨੂੰ ਕਿਵੇਂ ਠੰਡਾ ਕਰਨਾ, ਕਿਵੇਂ ਇਹਦੀ ਆਪਾਂ ਮੱਖਣੀ ਤਿਆਰ ਕਰਨੀ ਹੈ। ਹੁਣ ਤਾਂ ਇਹ ਜਿਵੇਂ ਆਏ ਮਤਲਬ ਕਿ ਬਣ ਗਈ ਨਾ, ਇਹ ਖਿੱਲਰ ਜੇ ਗਈ, ਯਾਨੀ ਕਿ ਗਰਮੀ ਆ ਨਾ, ਹਜੇ ਗਰਮ ਹੈ, ਇਹ ਆਪਾਂ ਨੂੰ ਮੱਖਣੀ ਕੱਢਣੀ ਵੀ ਔਖੀ ਹੋ ਜੂਗੀ। ਆਪਾਂ ਠੰਡੇ ਵਾਸਤੇ ਜਿਹੜੇ ਮਤਲਬ ਬਰਫ਼ ਹੁੰਦੀ ਹੈ ਨਾ, ਬਰਫ਼ ਪਾ ਲਾਂਗੇ, ਠੰਡਾ ਪਾਣੀ ਵੀ ਪਾਵਾਂਗੇ ਆਪਾਂ, ਥੋੜ੍ਹੀ ਜਿਹੀ ਬਰਫ਼ ਪਾਵਾਂਗੇ, ਬਰਫ਼ ਦੇ ਗੇੜੇ ਦਵਾ ਦਿਆਂਗੇ, ਇਹ ਫਿਰ ਇਕੱਠਾ ਹੋ ਜੂਗਾ ਘਿਓ। ਜਦੋਂ ਇਕੱਠਾ ਹੋ ਜੂਗਾ ਫਿਰ ਆਪਾਂ ਨੂੰ ਕੱਢਣਾ ਸੌਖਾ ਹੋ ਜੂਗਾ, ਹੈ ਨਾ। ਇਹ ਫਿਰ ਤੁਸੀਂ ਭਾਈ ਕੁਛ ਵੀ ਬਣਾ ਕੇ ਖਾਓ, ਹੈ ਨਾ, ਜਿਵੇਂ ਆਪਾਂ ਆਲੂਆਂ ਵਾਲੇ ਪਰੌਂਠੇ ਬਣਾਉਂਦੇ ਆ ਜਾਂ ਕੁਛ ਹੋਰ ਬਣਾਉਂਦੇ ਆ, ਬੜੀ ਸਵਾਦ ਲੱਗਦੀ ਹੈ ਮੱਖਣੀ, ਜਾਂ ਪੁਦੀਨੇ ਦੀ ਚਟਨੀ ਨਾਲ, ਪਿਆਜ਼ ਦੀ ਚਟਨੀ ਨਾਲ ਜਾਂ ਚਿੱਬੜਾਂ ਦੀ ਚਟਨੀ ਨਾਲ ਇਹ ਸਵਾਦ ਲੱਗਦੀ ਆ। ਦੇਖੋ ਜੀ, ਆਪਾਂ ਹੁਣ ਪਾ ਲਿਆ ਪਾਣੀ, ਕਿਉਂਕਿ ਥੋੜ੍ਹਾ ਸੀ ਨਾ, ਫਿਰ ਆਪਾਂ ਨੂੰ ਕੱਢਣਾ ਔਖਾ ਹੋ ਜੂਗਾ ਘਿਓ। ਆਪਾਂ ਇਹਦੇ ਵਿੱਚ ਠੰਡਾ ਹੀ ਪਾਣੀ ਪਾ ਲਿਆ ਜੀ। ਠੰਡਾ ਪਾਣੀ ਪਾ ਕੇ ਤੇ ਆਪਾਂ ਇਹਨੂੰ ਕਰ ਲਿਆ ਜੀ ਇਕੱਠਾ, ਠੀਕ ਆ। ਦੇਖੋ ਤੁਸੀਂ, ਮਣਕੇ ਜੇ ਬਣ ਗਏ ਨਾ ਇਹਦੇ, ਇਹਦਾ ਮਤਲਬ ਇਹ ਠੰਡਾ ਹੋ ਗਿਆ। ਤਾਂ ਹੁਣ ਆਪਾਂ ਨੇ ਕੀ ਕਰਨਾ, ਮਧਾਣੀ ਨੂੰ ਚੰਗੀ ਤਰ੍ਹਾਂ ਇਹਨੂੰ ਪੂੰਝ ਲੈਣਾ ਜੀ, ਸਾਫ਼ ਕਰ ਦੇਣਾ ਵਧੀਆ। ਆਹ ਦੇਖੋ, ਮਧਾਣੀ ਹੁਣ ਸਾਫ਼ ਹੋਈ ਜਾਂਦੀ ਹੈ। ਤੇ ਭਾਈ ਆਹ ਦੇਖੋ ਤੁਸੀਂ, ਅੱਗੇ ਦੂਜੀਆਂ ਮਧਾਣੀਆਂ ਵੀ ਹੁੰਦੀਆਂ ਸੀ ਜੀ ਲੱਕੜ ਦੀਆਂ, ਜਿਹੜੀ ਕਿ ਨੇਤਰਾ ਪਾ ਕੇ ਉਹ ਰਿੜਕਦੇ ਸੀਗੇ ਦੁੱਧ, ਉਹ ਵੀ ਮੈਂ ਬਥੇਰਾ ਰਿੜਕਿਆ ਹੋਇਆ ਹੈਗਾ। ਤੇ ਉਹਦੇ ਨਾਲ ਐਕਸਰਸਾਈਜ਼ ਵੀ ਬੜੀ ਸੋਹਣੀ ਹੁੰਦੀ ਸੀ, ਬਾਹਾਂ ਬੂਹਾਂ ਦੀ ਐਕਸਰਸਾਈਜ਼। ਮੈਂ ਕਹਿੰਦੀ ਹਾਂ ਮਿੰਟ ਲੱਗਦਾ ਨਾਲੇ ਦੁੱਧ ਰਿੜਕਣ ਨੂੰ, ਨਾਲੇ ਸਵੇਰੇ ਸਵੇਰੇ ਐਕਸਰਸਾਈਜ਼ ਹੁੰਦੀ। ਹੁਣ ਚੱਲ ਪਈਆਂ ਮਸ਼ੀਨਾਂ, ਹੈ ਨਾ, ਤੁਹਾਨੂੰ ਵੀ ਪਤਾ ਹੀ ਆ। ਦੇਖੋ ਜੀ ਤੁਸੀਂ, ਹੁਣ ਆਪਾਂ ਕਰ ਲੈਣਾ ਜੀ ਘਿਓ ਇਕੱਠਾ। ਘਿਓ ਇਕੱਠਾ ਕਰਕੇ ਹੁਣ ਆਪਾਂ ਵਧੀਆ ਇਹਨੂੰ ਕੱਢ ਲੈਣਾ ਹੈਗਾ ਚੰਗੀ ਤਰ੍ਹਾਂ, ਇਹਦੀ ਲੱਸੀ ਲੁੱਸੀ ਅੱਡ ਕਰ ਦੇਣੀ ਹੈ। ਫਿਰ ਆਪਾਂ ਗਰਮ ਕਰਾਂਗੇ। ਕੇਰਾਂ ਤਾਂ ਆਪਾਂ ਮੱਖਣੀ ਕੱਢ ਕੇ ਰੱਖ ਲਾਂਗੇ, ਕਿਉਂਕਿ ਕੇਰਾਂ ਤਾਂ ਅੱਜ ਅੱਜ ਤਾਂ ਮੱਖਣੀ ਖਾਵਾਂਗੇ, ਸ਼ਾਮ ਨੂੰ ਗਰਮ ਕਰਾਂਗੇ ਇਹਨੂੰ, ਕਿਉਂਕਿ ਹੁਣ ਸਵੇਰੇ ਸਵੇਰੇ ਤਾਂ ਮੱਖਣੀ ਲੱਗਦੀ ਹੈ ਸਵਾਦ। ਤੇ ਆਹ ਦੇਖੋ ਤੁਸੀਂ, ਆਪਾਂ ਇਹਨੂੰ ਕਰ ਲਿਆ ਜੀ ਇਕੱਠਾ। ਇਕੱਠਾ ਕਰਕੇ ਆਪਾਂ ਬਣਾ ਲੈਣੇ ਨੇ ਇਹਦੇ ਪੇੜੇ। ਪੇੜੇ ਜਦੋਂ ਬਣ ਜਾਣਗੇ, ਇਹ ਲੱਗਣਗੇ ਬੜੇ ਸਵਾਦ ਮੱਖਣ ਦੇ ਪੇੜੇ। ਆਹ ਲਓ ਜੀ, ਚੱਕੋ ਜੀ ਤੁਸੀਂ। ਆਪਾਂ ਵੱਡੇ ਵੱਡੇ ਪੇੜੇ ਬਣਾ ਲੈਣੇ ਨੇ ਇਹਦੇ। ਪੇੜੇ ਬਣਾ ਕੇ ਤੇ ਆਪਾਂ ਭਾਈ ਆਪਦਾ ਡੋਂਗਾ ਭਰ ਲੈਣਾ ਪੇੜਿਆਂ ਦਾ। ਆਹ ਦੇਖੋ ਤੁਸੀਂ, ਇਹਦੇ ਨਾਲ ਪਤਾ ਕੀ ਆ, ਐ ਛਲਕਾਉਣ ਨਾਲ ਨਾ ਫਿਰ ਇਹਦੇ ਉਹ ਨਹੀਂ ਰਹਿੰਦੀ, ਲੱਸੀ ਨਹੀਂ ਰਹਿੰਦੀ ਹੈਗੀ ਵਿੱਚ। ਹੁਣ ਇਹਨੂੰ ਕੀ ਕਰੇ, ਜਦੋਂ ਪੂਰਾ ਠੰਡਾ ਹੋ ਗਿਆ, ਇਹਨੂੰ ਆਪਾਂ ਰੱਖ ਲੈਣਾ ਗਰਮ, ਫਿਰ ਇਹਦੀਆਂ ਛਿੱਡੀਆਂ ਛੁੱਡੀਆਂ ਆਪੇ ਦਬ ਜਾਣੀਆਂ ਨੇ ਥੱਲੇ। ਨਹੀਂ ਤਾਂ ਇਹਨਾਂ ਨੂੰ ਜਿੰਨਾ ਮਰਜ਼ੀ ਗਰਮ ਕਰੀ ਜਾਓ, ਇਹ ਲੋਟ ਹੀ ਨਹੀਂ ਆਉਂਦਾ ਹੈਗਾ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਪਲੀਜ਼ ਮੈਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਨਾਲੇ ਜਿੱਥੋਂ ਜਿੱਥੋਂ ਤੱਕ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਮੇਰੀ ਵੀਡੀਓ ਤੁਸੀਂ ਕਿੱਥੋਂ ਤੱਕ ਦੇਖ ਰਹੇ ਹੋ ਜੀ, ਕੌਣ ਕੌਣ ਦੇਖ ਰਹੇ ਹੋ, ਆਪਦਾ ਨਾਮ ਜ਼ਰੂਰ ਦੱਸਿਆ ਕਰੋ ਜੀ। ਚਲੋ ਠੀਕ ਹੈ ਜੀ, ਤੇ ਆਪਾਂ ਮਿਲਦੇ ਹਾਂ ਫਿਰ ਹੋਰ ਕਿਸੇ ਵੀਡੀਓ ਦੇ ਨਾਲ। ਤੇ ਆਪਣਾ ਇਹ ਘਿਓ ਕੱਢਿਆ, ਮੱਖਣੀ ਭਾਈ ਦੁੱਧ ਰੜਕਿਆ ਤੁਹਾਨੂੰ ਕਿਵੇਂ ਲੱਗਿਆ ਤੇ ਦੱਸਣਾ ਜ਼ਰੂਰ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।